ਘਰਾਂ ਦੇ ਵਿੱਚ ਲੋਕਾਂ ਨੂੰ ਲਾਈਕ ਜਿਹੜਾ ਵੀ ਤਸ਼ੱਦਦ ਸਹਿਣਾ ਪੈਂਦਾ ਹੈਗਾ, ਇੱਥੇ ਆ ਕੇ ਲੋਕਾਂ ਨੂੰ ਸੇਫ ਸਪੇਸ ਮਿਲਦੀ ਹੈਗੀ ਹੈ ਰਹਿਣ ਦੇ ਲਈ।
ਜੀ ਜੀ
ਲੋਕਾਂ ਨੂੰ ਲੱਗਦਾ ਕਿ ਇੱਕ ਪਿਓ ਦਾ, ਭਰਾ ਦਾ ਜਾਂ ਇੱਕ ਲਾਈਕ ਘਰ ਵਰਗਾ ਜਾਂ ਇੱਕ ਹੌਸਲਾ ਜਾਂ ਸੇਫ ਸਪੇਸ ਹੈ ਜਿੱਥੇ ਉਹ ਆਪਣੇ ਆਪ ਨੂੰ ਰਹਿ ਸਕਦੇ ਹੈਗੇ ਆ ਜਾਂ ਆਪਣੇ ਆਪ ਲਈ ਉਹਨਾਂ ਨੂੰ ਚੰਗਾ ਲੱਗਦਾ ਹੈਗਾ।
ਹਾਂ ਜੀ ਜੀ। ਇੱਕ ਭੈਣ ਜੀ ਹੋਰ ਹੈ, ਇਹਨਾਂ ਦੀ ਇੱਕ ਜ਼ਿੰਮੇਵਾਰੀ ਹੁਣ ਬਦਲ ਸ਼ਾਇਦ ਵਧ ਉਧਰ ਨੂੰ ਤੁਰ ਪਈ ਹੈ, ਸ਼ੁਰੂਆਤ ਹੋ ਜਾਣੀ ਹੈ।
ਹਾਂਜੀ।
ਜਿਹੜੀਆਂ ਨਿੱਕੀਆਂ ਨਿੱਕੀਆਂ ਧੀਆਂ ਹਨ, ਕਿਸੇ ਨੂੰ ਏਡੀ ਏਡੀ ਨੂੰ ਲੈ ਕੇ ਆਏ ਹੋਏ ਨੇ, ਉਹ ਜਵਾਨ ਹੁੰਦੇ ਜਾਂਦੇ ਨੇ, ਹੁਣ ਉਹਨਾਂ ਦੇ ਵੀ ਘਰ ਵੇਖਣੇ ਨੇ।
ਹਾਂਜੀ ਹਾਂਜੀ ਹਾਂਜੀ।
ਮਾਮਾ ਵੀ ਹੋਏਗਾ, ਪਤਾ ਨਹੀਂ ਇਹ ਸਹੁਰਾ ਹੋਣਗੇ, ਪਤਾ ਨਹੀਂ ਇਹ ਭਰਾ ਹੋਣਗੇ, ਪਸੰਦ ਪਤਾ ਨਹੀਂ।
ਬਿਲਕੁਲ ਬਿਲਕੁਲ, ਬਹੁਤ ਸਾਰੇ ਰੋਲ ਇਹ ਨਿਭਾ ਰਹੇ।
ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸਨ, ਉਹਨਾਂ ਤੋਂ ਅੰਮ੍ਰਿਤ ਤੁਸੀਂ ਛਕਿਆ ਸੀ ਜਾਂ ਆਪਣੇ ਉਹ ਵੱਡੇ ਬਜ਼ੁਰਗਾਂ ਨੇ ਛਕਿਆ ਸੀ?
ਨਹੀਂ ਜੀ ਨਹੀਂ, ਮੈਂ ਜੀ ਜਦੋਂ ਇਹ ਨਾ ਚੁਰਾਸੀ ਤੋਂ ਪਹਿਲਾਂ ਦੀ ਗੱਲ ਆ, ਉਦੋਂ ਸਾਡੇ ਪਿੰਡਾਂ 'ਚ ਬਹੁਤ ਸੀ ਬਾਈਕਾਟ ਕੀਤਾ ਸੀ ਅਸੀਂ, ਇਲੈਕਸ਼ਨਾਂ ਦੇ ਵਿੱਚ ਵੀ ਬਾਈਕਾਟ ਕੀਤਾ ਉਦੋਂ ਬਾਨਵੇਂ ਵਾਲੀ 'ਚ, ਮੈਨੂੰ ਸੁਰਤ ਆ ਪੂਰੀ।
ਹਾਂਜੀ। ਜੀ ਜੀ।
ਅਤੇ ਉਦੋਂ ਪਹਿਲਾਂ ਮਹਿਤੀਆਣਾ ਸਾਹਿਬ ਸੰਤ ਭਿੰਡਰਾਂ ਵਾਲਿਆਂ ਨੇ ਅੰਮ੍ਰਿਤ ਛਕਾਇਆ ਸੀ, ਬਹੁਤ ਵੱਡੇ ਲੈਵਲ 'ਤੇ ਅੰਮ੍ਰਿਤਪਾਨ ਕਰਵਾਏ ਗਏ ਸੀ, ਪੰਜਾਬ 'ਚ ਪੂਰੇ 'ਚ ਹੀ ਕਰਵਾਏ ਸੀ।
ਅੱਛਾ। ਜੀ।
ਅਤੇ ਮੇਰੇ ਪਿੰਡੋਂ ਟਰਾਲੀਆਂ ਭਰ ਕੇ ਸਾਰਾ ਪਿੰਡ ਹੀ ਅੰਮ੍ਰਿਤ ਛਕ ਕੇ ਆਇਆ ਸੀ ਲਗਭਗ। ਅਤੇ ਅਸੀਂ ਛੋਟੇ ਛੋਟੇ ਸੀਗੇ ਅਤੇ ਮੈਂ ਵੀ ਜਿੱਦ ਕਰੀ ਵੀ ਮੈਂ ਅੰਮ੍ਰਿਤ ਛਕਣਾ, ਅਤੇ ਫਿਰ ਮੌਕੇ 'ਤੇ ਖੜ੍ਹ ਕੇ ਕਛਹਿਰਾ ਸਮਾਇਆ ਗਿਆ, ਜਿਹੜੇ ਕੱਪੜੇ ਸਿਉਣ ਵਾਲੀ ਭੈਣ ਸੀ ਸਾਡੇ ਪਿੰਡ, ਅਤੇ ਉੱਥੋਂ ਫਿਰ ਲੈ ਕੇ ਮੈਨੂੰ, ਮੈਂ ਚੂਲਾ ਛਕਿਆ ਸੀ ਦਰਬਾਰ ਉੱਥੇ ਸੰਤਾਂ ਤੋਂ, ਅਤੇ ਉਹ ਅੰਮ੍ਰਿਤ ਛਕਿਆ ਸੀ।
ਅੱਛਾ। ਠੀਕ ਹੈ। ਹਾਂ। ਅੱਛਾ। ਹੂੰ।
ਫਿਰ ਜਦੋਂ ਪੰਜਾਬ 'ਚ ਕਾਲਾ ਦੌਰ ਆਇਆ, ਜਦੋਂ ਬਾਨਵੇਂ ਤੋਂ ਬਾਅਦ ਸਰਕਾਰ ਆਈ, ਫਿਰ ਨਸਲਕੁਸ਼ੀ ਸਾਡੀ ਜਿਹੜੀ ਹੋਈ, ਉਹਦੇ ਵਿੱਚ ਮਾਵਾਂ ਨੇ ਪੁੱਤਾਂ ਦੇ ਜੂੜੇ ਕਟਾਤੇ ਬਹੁਤ, ਸਾਡੇ ਅੱਧੇ ਪਿੰਡ ਦੇ ਲੋਕਾਂ ਨੇ ਜੂੜੇ ਕਟਾਤੇ।
ਹਾਂ। ਜੀ ਜੀ।
ਸਾਨੂੰ ਵੀ ਫਿਰ ਉਹ ਇੱਕ ਉਦੋਂ ਰਿਵਾਜ ਇੱਦਾਂ ਚੱਲਿਆ ਵੀ ਵੱਡੇ ਵੱਡੀਆਂ ਬੂੰਦਾਂ ਸੰਜੇ ਦੱਤ ਹੋਣਾ ਵਾਲੀਆਂ ਰੱਖਣ ਵਾਲਾ, ਅਤੇ ਅਸੀਂ ਵੀ ਉਸ ਵਹਿਣ ਦੇ ਵਿੱਚ ਬਹਿ ਕੇ ਫਿਰ ਬਾਲ ਕਟਾਤੇ।
ਹਾਂ। ਹੂੰ।
ਅਤੇ ਮਹਾਰਾਜ ਨੇ ਹੁਣ ਦੁਬਾਰਾ ਫਿਰ ਦੋ ਹਜ਼ਾਰ ਸਤਾਰਾਂ 'ਚ ਜਾ ਕੇ ਤਾਜ ਬਖਸ਼ਿਆ ਇਹ, ਅਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੋਂ ਛੋਟੇ ਹੁੰਦਿਆਂ ਨੇ ਚੂਲਾ ਛਕਿਆ ਹੋਇਆ, ਉਹਨਾਂ ਦਾ ਥਾਪੜਾ ਜਿਹੜਾ ਮਿਲਿਆ ਹੋਇਆ, ਸ਼ਾਇਦ ਅੱਜ ਇੱਥੇ ਤੱਕ ਜੋ ਕਰ ਰਹੇ ਹਾਂ ਸ਼ਾਇਦ ਉਹਨਾਂ ਮਹਾਂਪੁਰਖਾਂ ਦੀ।
ਜੀ ਜੀ। ਜੇ ਜੇ ਵੇਖਿਆ ਜਾਵੇ ਤਾਂ ਵੈਸੇ ਤਾਂ ਦੁਨੀਆ, ਚਾਹੇ ਉਹ ਅਸੀਂ ਕਿਉਂ ਨਾ ਹੋਈਏ ਜਾਂ ਕੋਈ ਹੋਰ ਹੋਵੇ, ਉਹਨਾਂ ਦੇ ਉੱਪਰ ਇਹਦਾ ਮਤਲਬ ਜਿਹੜਾ ਵਕਤ ਹੈ, ਸਮਾਜ ਹੈ, ਉਹਦਾ ਅਸਰ ਪੈਂਦਾ ਹੈ। ਤਾਂ ਇਹ ਵੀ ਵੇਖਿਆ ਜਾਵੇ ਉਸ ਵਕਤ ਜਦੋਂ ਤੁਹਾਡਾ ਸੁਭਾਅ ਬਦਲਿਆ, ਕਹਿ ਲਈਏ ਵੀ ਤੁਸੀਂ ਵੀ ਆਮ ਲੋਕਾਂ ਵਾਂਗ ਮਾਡਰਨ ਜਿਹੇ ਮੁੰਡੇ ਜਿਹੇ ਬਣ ਗਏ, ਤਾਂ ਇਹ ਗੀਤ ਸੰਗੀਤ ਦਾ ਵੀ ਅਸਰ ਪੈਂਦਾ, ਕੋਈ ਫਰਕ ਪੈਂਦਾ ਇਸ ਚੀਜ਼ ਦਾ?
ਬਿਲਕੁਲ ਉਹਨਾਂ ਚੀਜ਼ਾਂ ਉਸ ਸਮੇਂ ਜੀ ਅਸੀਂ ਮਾਹੌਲ ਦੇਖਿਆ ਜਦੋਂ ਬਾਨਵੇਂ ਤੋਂ ਬਾਅਦ ਨਾ ਸਪੈਸ਼ਲੀ ਇਹਨਾਂ ਨੇ ਮਤਲਬ ਸ਼ਹਿਰਾਂ ਦੇ ਵਿੱਚ ਆਰਕੈਸਟਰਾ ਲਾ ਲਾ ਕੇ ਗੀਤ ਸੰਗੀਤ ਨਾਲ ਲੋਕਾਂ ਨੂੰ ਜੋੜਿਆ, ਦੀਵਾਲੀ ਦਾ ਫੰਕਸ਼ਨ ਕਰਾਏ, ਹੋਲੀ ਦੇ ਕਰਾਏ, ਲੋਹੜੀ ਦੇ ਪ੍ਰੋਗਰਾਮ, ਡਾਂਸਾਂ ਨਚਾਈਆਂ, ਤਾਂ ਜੋ ਪੰਜਾਬ ਦੇ ਲੋਕ ਨੌਜਵਾਨ ਉੱਧਰ ਨੂੰ ਜੁੜਨ।
ਹਾਂ। ਹੂੰ ਹੂੰ। ਜੀ।
ਅਤੇ ਉਹਨਾਂ ਚੀਜ਼ਾਂ ਦਾ ਅਸਰ ਫਿਰ ਜਦੋਂ ਇੱਕ ਉਮਰ ਹੁੰਦੀ ਹੈ ਚੜ੍ਹਦੀ, ਜਦੋਂ ਚੌਦਾਂ ਪੰਦਰਾਂ ਸਾਲ ਅਠਾਰਾਂ ਸਾਲ ਦੀ ਉਮਰ 'ਚ ਅਸੀਂ ਪੈਰ ਧਰਦੇ ਹਾਂ, ਉਦੋਂ ਬੰਦੇ ਨੂੰ ਐਂ ਲੱਗਦਾ ਹੁੰਦਾ ਵੀ ਮੈਂ ਹੀ ਰੱਬ ਹਾਂ ਸ਼ਾਇਦ, ਵੀ ਖਨੀ ਮੈਂ ਹੀ ਸਭ ਕੁਛ ਹਾਂ ਜੋ।
ਹੂੰ ਹੂੰ ਹੂੰ।
ਅਤੇ ਉਹ ਉਸ ਸਮੇਂ ਉਹਨਾਂ ਨੇ ਸਾਨੂੰ ਲੋਕਾਂ ਨੂੰ ਬਹੁਤ ਸਾਰੇ ਕਰਾਹੇ ਪਾਇਆ, ਜਿਹਦਾ ਨਤੀਜਾ ਅੱਜ ਅਸੀਂ ਇੱਥੇ ਤੱਕ ਭੁਗਤ ਰਹੇ ਹਾਂ।
ਜੀ।
ਲੋਕ ਬਹੁਤ ਸਾਰੇ ਲੋਕ ਉਦੋਂ ਦੇ ਕਰਾਹੇ ਪਏ, ਹਜੇ ਤੱਕ ਨਹੀਂ ਮੁੜੇ, ਅਤੇ ਮਾਵਾਂ ਦੇ ਪੁੱਤ ਲੱਭੇ ਨਹੀਂ ਕਿੰਨੇ।
ਹੂੰ। ਜੀ ਜੀ ਜੀ। ਅਤੇ ਇਸ ਤੋਂ ਇਲਾਵਾ ਭਾਜੀ ਜਿਵੇਂ ਹੁਣ ਆਪਾਂ ਗੱਲ ਕਰੀਏ, ਜਿਵੇਂ ਇੱਥੇ ਲਗਭਗ ਸਾਢੇ ਸੱਤ ਸੌ ਤੋਂ ਵੀ ਉੱਪਰ ਹੈ, ਵੈਸੇ ਤਾਂ ਕੈਂਪ ਨੂੰ ਤਾਂ ਲਗਭਗ ਦਸ ਹਜ਼ਾਰ ਲੋਕ ਹੁੰਦੇ ਨੇ, ਜੇ ਰੂਟੀਨ 'ਚ ਵੇਖੀਏ ਪੱਕੇ ਜਿਹੜੇ ਇੱਥੇ ਸਾਢੇ ਸੱਤ ਸੌ ਦੇ ਲਗਭਗ ਉਹ ਰਹਿੰਦੇ ਨੇ ਜਿਹੜੇ ਜਿਹੜਾ ਪਰਿਵਾਰ ਹੈ।
ਜੀ।
ਤਾਂ ਹੁਣ ਜਿਵੇਂ ਵੇਖੀਏ ਪਿਛਲੇ ਕੁਝ ਸਮੇਂ ਜੇ ਤੋਂ ਥੋੜ੍ਹਾ ਇਸ ਤਰ੍ਹਾਂ ਲੱਗ ਰਿਹਾ ਵੀ ਜਿਵੇਂ ਸੇਵਾ ਦਾ ਥੋੜ੍ਹਾ ਮੋਟਾ ਜਿਹਾ ਬੈਲੈਂਸ ਜਿਸ ਤਰ੍ਹਾਂ ਵਿਗੜਿਆ ਹੁੰਦਾ, ਤਾਂ ਉਹਦੇ ਵਿੱਚ ਜਿਹੜੇ ਲੋਕ ਨੇ ਉਹ ਕਿਸ ਤਰ੍ਹਾਂ ਇਸ ਚੀਜ਼ ਨੂੰ ਸਹੀ ਕਰ ਸਕਦੇ ਨੇ?
ਹੂੰ
ਕਿਉਂਕਿ ਕੋਈ ਸਮਾਨ ਬਹੁਤ ਲੈ ਆਉਂਦੇ, ਜਿਵੇਂ ਆਪਾਂ ਅੱਜ ਵੇਖੀਏ ਇੱਥੇ ਮਾਵਾਂ ਆਈਆਂ ਨੇ, ਉਹ ਵੱਧ ਲਏ ਨੇ ਜਿਹੜੀ ਚੀਜ਼ ਦੀ ਲੋੜ ਨਹੀਂ ਆ।
ਜੀ, ਰਾਸ਼ਨ ਲੈ।
ਕੋਈ ਉਹਦੇ ਬਾਰੇ ਜਿਹੜੇ ਸਟੀਕ ਕੁਛ ਕਹਿਣਾ ਚਾਹੋ ਵੀ ਇਹ ਇੱਦਾਂ ਕਰ ਸਕਦੀ ਸੰਗਤ?
ਬਿਲਕੁਲ ਵੀਰ ਜੀ, ਅਸਲ 'ਚ ਤਾਂ ਵੈਸੇ ਦੇਖੋ ਜਿਵੇਂ ਆਪਾਂ ਘਰ 'ਚ ਸਮਾਨ ਲੈਂਦੇ ਹਾਂ, ਜਿਹੜੀ ਚੀਜ਼ ਦੀ ਲੋੜ ਆ ਉਹੀ ਚੀਜ਼ ਹੋਵੇ ਘਰ 'ਚ, ਹਨਾ। ਕੋਈ ਆਪਾਂ ਇਹ ਵੀ ਨਹੀਂ ਵੀ ਆਪਣੇ ਮੂੰਗੀ ਲੱਗਣੀ ਆ ਮਹੀਨੇ ਦੇ ਵਿੱਚ ਪੰਜ ਕਿਲੋ ਤੇ ਆਪਾਂ ਪੰਜਾਹ ਕਿਲੋ ਲਿਆ ਕੇ ਰੱਖ ਲਈਏ ਨਾ, ਉਹਨੂੰ ਢੋਰਾ ਹੀ ਲੱਗਣਾ, ਖਰਾਬ ਹੀ ਹੋਣੀ।
ਹੂੰ
ਉਵੇਂ ਸਾਡੇ ਘਰ ਦੇ ਵਿੱਚ ਵੀ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਆ, ਸੰਗਤ ਨੂੰ ਬੇਨਤੀ ਕਰਦੇ ਹਾਂ ਪੁੱਛ ਕੇ ਸਾਡੇ ਤੋਂ ਜਿਹੜੀ ਚੀਜ਼ ਚਾਹੀਦੀ ਉਹ ਲਿਆ ਕੇ ਦੇਣ ਸਾਨੂੰ।
ਜੀ ਜੀ।
ਇੱਥੋਂ ਲਿਸਟ ਲੈ ਲੈਣ ਜਾਂ ਇੱਕ ਵਾਰੀ ਵਿਜ਼ਿਟ ਕਰ ਜਾਣ, ਗੇੜਾ ਮਾਰ ਜਾਣ, ਆ ਕੇ ਪੁੱਛ ਜਾਣ ਵੀ ਕੀ ਚਾਹੀਦਾ, ਦੁਬਾਰਾ ਉਹ ਚੀਜ਼ ਲਿਆ ਕੇ ਦੇਣ।
ਹਾਂ
ਕਿਉਂਕਿ ਜਦੋਂ ਆਪਾਂ ਦਸਾਂ ਨੋਹਾਂ ਦੀ ਕਿਰਤ ਕਮਾਈ ਚੋਂ ਸੇਵਾ ਕਰਨੀ ਆ, ਫਿਰ ਥੋੜ੍ਹਾ ਟਾਈਮ ਵੀ ਸਾਨੂੰ ਕੱਢਣਾ ਪੈਣਾ।
ਹਾਂ
ਸਾਡੇ ਸਮਾਜ 'ਚ ਬੜੀ ਚੀਜ਼ ਬਦਲਦੀ ਜਾ ਰਹੀ ਆ ਵੀ ਅਸੀਂ ਸੇਵਾ ਵੀ ਚਾਹੁੰਦੇ ਵੀ ਇਹ ਫੜਾ ਕੇ ਚਲੇ ਜਾਈਏ ਜਾਂ ਕਿਸੇ ਨੂੰ ਦੇ ਦਈਏ ਵੀ ਤੂੰ ਕਰ ਦੇ।
ਹੂੰ
ਸਾਡੀ ਸ਼ੁਰੂ ਤੋਂ ਹੀ ਇਹ ਪਹਿਲ ਰਹੀ ਹੈ ਵੀ ਸੇਵਾ ਤੁਸੀਂ ਆਪਣੇ ਹੱਥ ਨਾਲ ਕਰੋ, ਸਾਨੂੰ ਜਾਂ ਤਾਂ ਸਮਾਨ ਲਿਆ ਕੇ ਦੇ ਕੇ ਜਾਓ ਜਾਂ ਸਾਡੇ ਕੋਈ ਬਿੱਲ ਦੇ ਕੇ ਜਾਓ।
ਜੀ ਜੀ
ਜੇ ਤੁਸੀਂ ਸਾਨੂੰ ਇੱਦਾਂ ਪੈਸਾ ਫੜਾਉਣ ਲੱਗ ਜਾਓਗੇ, ਪੈਸਾ ਤਾਂ ਬਹੁਤ ਇਕੱਠਾ ਹੋ ਜੂ, ਪਰ ਫਿਰ ਸਾਡੀ ਜਿਹੜੀ ਸੇਵਾ ਵਾ ਉਹ ਕਿਤੇ ਦੁਕਾਨਦਾਰੀ ਬਣ ਕੇ ਨਾ ਰਹਿ ਜਾਏ, ਕਿਉਂਕਿ ਮਾਇਆ ਅਸਰ ਕਰਦੀ ਹੈ ਜੀ।
ਹਾਂ ਜੀ।
ਪਹਿਲੇ ਸਾਲ ਜਦੋਂ ਸੇਵਾ ਸ਼ੁਰੂ ਹੋਈ ਦੋ ਹਜ਼ਾਰ ਸੋਲਾਂ 'ਚ, ਸਾਡੇ ਤੇ ਵੀ ਬਹੁਤ ਸਾਰੀਆਂ ਚੀਜ਼ਾਂ ਦਾ ਅਸਰ ਹੋਇਆ, ਪੈਸਾ ਖੁੱਲ੍ਹ ਕੇ ਆਉਣ ਲੱਗ ਗਿਆ ਜਦੋਂ ਜ਼ਿਆਦਾ।
ਹਾਂ ਹਾਂ
ਫਿਰ ਅਸੀਂ ਦੋ ਹਜ਼ਾਰ ਸਤਾਰਾਂ 'ਚ ਪੈਸੇ ਲੈਣੇ ਬੰਦ ਕੀਤੇ ਸੀਗੇ, ਵੀ ਸਾਨੂੰ ਐਂ ਲੱਗਣ ਲੱਗ ਗਿਆ ਸੀ ਅਸੀਂ ਦੋ ਹਜ਼ਾਰ ਵਾਲੀ ਚੀਜ਼ ਲੈਣ ਜਾਂਦੇ ਸੀ ਤਾਂ ਵੀਹ ਵਾਲੀ ਦੇਖਦੇ ਸੀ ਉੱਥੇ, ਕਿਉਂਕਿ ਪੈਸਾ ਜੇਬਾਂ 'ਚ ਸੀ।
ਹਾਂ
ਜਦੋਂ ਕੋਈ ਦਸ ਹਜ਼ਾਰ ਦੇ ਗਿਆ, ਕੋਈ ਪੰਜ ਹਜ਼ਾਰ ਦੇ ਗਿਆ, ਕੋਈ ਪੰਦਰਾਂ ਦੇ ਗਿਆ।
ਹੂੰ ਹਾਂ
ਤਾਂ ਫਿਰ ਸੰਗਤ ਨੂੰ ਬੇਨਤੀ ਕੀਤੀ ਵੀ ਤੁਸੀਂ ਚਾਹੁੰਦੇ ਹੋ ਅਸੀਂ ਸੇਵਾ ਕਰਦੇ ਰਹੀਏ ਤਾਂ ਸਾਨੂੰ ਪਲੀਜ਼ ਤੁਸੀਂ ਸਮਾਨ ਦੇ ਕੇ ਜਾਓ ਆਪਣੇ ਹੱਥ ਨਾਲ ਜਾਂ ਬਿੱਲ ਦੇ ਕੇ ਜਾਓ, ਵੀ ਜਿੱਥੇ ਜਿਹੜੀਆਂ ਸਾਡੀਆਂ ਜ਼ਰੂਰਤਾਂ ਪੂਰੀਆਂ ਹੋਈ ਜਾਣ।
ਜੀ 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 ਜੀ
ਤੇ ਹੁਣ ਵੀ ਇਹੀ ਬੇਨਤੀ ਆ ਵੀ ਭੈਣ ਭਰਾਵਾਂ ਨੂੰ ਜਿਹੜੀਆਂ ਚੀਜ਼ਾਂ ਦੀ ਲੋੜ ਆ ਸਾਨੂੰ ਜਾਂ ਤਾਂ ਉਹ ਸਮਾਨ ਪਹੁੰਚਦਾ ਕਰਨ, ਜਾਂ ਸਾਡੇ ਨਾਲ ਇਹੋ ਜਿਹੇ ਸੇਵਾਦਾਰ ਰਜਿਸਟਰਡ ਹੋਣ ਜਿਹੜੇ ਭੈਣ ਭਰਾ ਇੱਥੋਂ ਪੰਜਾਬ ਤੋਂ ਆ ਜਾਂ ਆਸੇ ਪਾਸਿਓਂ ਆਪਣੇ ਇੰਡੀਆ ਤੋਂ ਆ, ਵੀ ਉਹ ਸਾਨੂੰ ਆਪਣਾ ਆਧਾਰ ਕਾਰਡ ਤੇ ਪੈਨ ਕਾਰਡ ਆਪਣਾ WhatsApp ਕਰ ਦੇਣ।
ਜੀ
ਸਾਡੇ WhatsApp number ਦੋਨੇ ਜਿਵੇਂ ਬਿਆਸੀ ਅੱਠ ਸੌ ਅਠਤਾਲੀ ਟ੍ਰਿਪਲ ਜ਼ੀਰੋ ਇਕਹੱਤਰ, ਸਤਾਨਵੇਂ ਅੱਠ ਸੌ ਤਿੰਨ ਟ੍ਰਿਪਲ ਜ਼ੀਰੋ ਇਕਹੱਤਰ, ਤੇ ਅਸੀਂ ਉਹ ਨੰਬਰ 'ਤੇ ਜਦੋਂ WhatsApp 'ਤੇ ਉਹ ਸਾਨੂੰ ਭੇਜਣਗੇ ਆਧਾਰ ਕਾਰਡ ਤੇ ਪੈਨ ਕਾਰਡ, ਅਸੀਂ ਉਹਨਾਂ ਨੂੰ ਰਜਿਸਟਰਡ ਕਰਕੇ ਐਜ ਏ ਸੇਵਾਦਾਰ ਅਸੀਂ ਉਹਨਾਂ ਨੂੰ ਅਕਾਊਂਟ ਦੀ ਡਿਟੇਲ ਭੇਜ ਦਾਂਗੇ।
ਜੀ ਹਾਂ ਜੀ ਹਾਂ
ਤਾਂ ਫਿਰ ਉਹ ਆਪਣੇ ਦਸਾਂ ਨੌਹਾਂ ਦੀ ਕਿਰਤ ਚੋਂ ਸੌ ਪੰਜਾਹ ਜੋ ਵੀ ਮਹੀਨੇ ਦਾ ਕਰ ਸਕਦੇ ਉਹ ਕਰਨ।
ਜੀ ਜੀ। ਤੇ ਇਸ ਤੋਂ ਇਲਾਵਾ ਜਿਵੇਂ ਆਪਾਂ ਗੱਲ ਕਰੀਏ ਜਿਵੇਂ ਖਾਣ ਪਾਣ ਦੀ ਹੋ ਗਈ, ਜਿਵੇਂ ਤੁਹਾਡਾ ਪਰਿਵਾਰ ਹੈ ਤਾਂ ਉਹ ਜਿਹੜੀ ਆਪਣੀ ਰੋਜ਼- ਰੋਜ਼ਾਨਾ ਜ਼ਰੂਰਤ ਹੁੰਦੇ ਨੇ, ਚਾਹੇ ਉਹ ਪ੍ਰਸ਼ਾਦਾ ਪਾਣੀ ਕਰਨਾ ਤੁਹਾਡਾ ਵੱਖਰਾ ਪੱਕਦਾ ਹੈ ਜਾਂ ਤੁਸੀਂ ਵੀ ਇਹਨਾਂ ਦੇ ਨਾਲ ਹੀ ਖਾਂਦੇ ਹੋ?
ਨਹੀਂ ਜੀ ਨਹੀਂ, ਇੱਕੋ ਹੀ ਗੁਰੂ ਕਾ ਲੰਗਰ ਦੇ ਵਿੱਚ ਪ੍ਰਸ਼ਾਦਾ ਛਕਦੇ ਸਾਰੇ, ਕਿਉਂਕਿ ਅਸੀਂ ਪ੍ਰਸ਼ਾਦਾ ਜਿਹੜਾ ਬਣਾਉਂਦੇ ਹਾਂ ਅਸੀਂ ਬਹੁਤ ਵਧੀਆ ਹਾਈਜੀਨ ਬਣਾਉਂਦੇ ਹਾਂ ਰੋਜ਼।
ਜੀ। ਹਾਂ
ਸਾਡਾ ਮੰਨ ਲਓ ਮਿਲਟਸ ਅਸੀਂ ਕੋਧਰੇ ਦਾ, ਕੰਗਣੀ ਦਾ, ਕੁਟਕੀ ਦਾ ਵੀ ਸੇਵਨ ਕਰਦੇ ਅੰਦਰ।
ਹੂੰ
ਜਿਹੜੇ ਬਾਪੂ ਬਜ਼ੁਰਗ ਢਿੱਲੇ ਨੇ ਉਹਨਾਂ ਨੂੰ ਉਹ ਚੀਜ਼ਾਂ ਦਿੱਤੀਆਂ ਜਾਂਦੀਆਂ, ਮਿਲਟਸ ਵਗੈਰਾ।
ਹੂੰ
ਫਿਰ ਸਲਾਦ ਸਵੇਰੇ ਸਾਰੇ ਮਾਰਨਿੰਗ ਦੇ ਵਿੱਚ ਇੱਕ ਵਾਰੀ ਸਾਰਿਆਂ ਨੂੰ ਸਲਾਦ ਵੰਡਿਆ ਜਾਂਦਾ।
ਹੂੰ
ਗਰਮੀਆਂ ਦੇ ਵਿੱਚ ਮਤਲਬ ਸ਼ੁਰੂ ਕੀਤਾ ਸਲਾਦ, ਸਰਦੀਆਂ ਦੇ ਵਿੱਚ ਜਿਵੇਂ ਹੁਣ ਫਰੂਟ, ਹੁਣ ਦੁਪਹਿਰੇ ਦੋ ਵਜੇ ਫਰੂਟ ਦਿੱਤਾ ਜਾਣਾ। ਉਸ ਤੋਂ ਬਾਅਦ ਚਾਹ ਜਿਹੜੀ ਆ ਵਰਤਾਈ ਜਾਣੀ ਹੈ ਬਿਸਕਟ ਰਸ ਦੇ ਨਾਲ। ਫਿਰ ਸਾਰਿਆਂ ਨੇ ਇਸ਼ਨਾਨ ਕਰਕੇ ਨਹਾ ਕੇ ਗੁਰੂ ਘਰ 'ਚ ਰਹਿਣਾ, ਭੋਗ ਪੈਣਾ, ਭੋਗ ਤੋਂ ਬਾਅਦ ਗੁਰੂ ਕਾ ਲੰਗਰ ਤਿਆਰ ਹੋ ਜਾਣਾ, ਸਾਰਿਆਂ ਨੂੰ ਪ੍ਰਸ਼ਾਦਾ ਛਕਾਉਣਾ।
ਜੀ।
ਪ੍ਰਸ਼ਾਦਾ ਛਕਾ ਕੇ ਜਿਨ੍ਹਾਂ ਨੇ ਹਸਪੀਟਲਾਂ ਨੂੰ ਜਾਣਾ ਹਸਪੀਟਲ ਚਲੇ ਜਾਣਾ, ਜਿਨ੍ਹਾਂ ਨੇ ਦੁਪਹਿਰੇ ਧੁੱਪ 'ਚ ਬਹਿਣਾ ਉੱਥੇ ਛਕ ਬੈਠ ਜਾਣਾ।
ਉਸ ਤੋਂ ਬਾਅਦ ਦੋ ਵਜੇ ਫਰੂਟ ਦੁਬਾਰਾ ਇੱਕ ਵਾਰੀ ਵਰਤਿਆ ਜਾਂਦਾ ਸਾਰੇ ਅੰਦਰ।
ਜੀ
ਉਸ ਤੋਂ ਬਾਅਦ ਚਾਰ ਵਜੇ ਚਾਹ ਦਾ ਲੰਗਰ ਚੱਲ ਜਾਂਦਾ ਜੀ, ਤੇ ਛੇ ਕੁ ਵਜੇ ਸਾਢੇ ਛੇ ਫਿਰ ਗੁਰਦੁਆਰਾ ਸਾਹਿਬ 'ਚ ਪਾਠ ਦਾ ਭੋਗ ਪੈਂਦਾ, ਰਹਿਰਾਸ ਸਾਹਿਬ ਹੁੰਦੀ ਆ।
ਜੀ ਜੀ
ਉਸ ਤੋਂ ਵਿਹਲੇ ਹੋ ਕੇ ਸਾਢੇ ਕੁ ਸੱਤ ਵਜੇ ਪ੍ਰਸ਼ਾਦਾ ਛਕ ਕੇ ਸੰਗਤ ਫਿਰ ਦਵਾਈਆਂ ਦੇ ਕੇ ਮੰਨ ਲਓ ਆਪਣੇ, ਇਹ ਸਾਡੀ ਰੂਟੀਨ ਹੈ ਜੀ।
ਜੀ
ਤੇ ਸਾਡੇ ਅੰਦਰ ਗ੍ਰੰਥੀ ਸਿੰਘ ਵੀ ਸਾਡੇ ਮਹਾਰਾਜ ਨੇ ਗ੍ਰੰਥੀ ਸਿੰਘ ਵੀ ਇੱਦਾਂ ਦੇ ਭੇਜੇ ਹੋਏ ਨੇ, ਤੁਸੀਂ ਪਤਾ ਤੁਹਾਨੂੰ ਵੀ ਕਿਹੜੇ ਹਾਲਾਤਾਂ 'ਚੋਂ ਨਿਕਲ ਕੇ ਆਏ ਬਾਪੂ ਨਿਸ਼ਾਨ ਸਿੰਘ।
ਜੀ ਜੀ ਜੀ
ਸਾਡੇ ਲਾਂਗਰੀ ਸਿੰਘ ਵੀ ਇੱਦਾਂ ਹੀ ਆ, ਉਹਨਾਂ ਦੇ ਵੀ ਕੀੜੇ ਪਏ ਹੋਏ ਸੀ ਲੱਤਾਂ ਦੇ ਵਿੱਚ ਜਦੋਂ ਮਿਲੇ ਸੀ, ਤੇ ਅੱਜ ਉਹ ਸਾਡੇ ਬਹੁਤ ਹੀ ਮਨ ਤੋਂ ਸਾਡੇ ਕੋਲੇ ਸੇਵਾ ਕਰਨ ਵਾਲੇ ਸੇਵਾਦਾਰ ਭਰਾ ਨੇ ਭਰਾ ਨੇ ਸਾਡੇ ਜਿਹੜੇ।
ਹਾਂ। ਅਜੇ ਅਜੇ ਦੋ ਤਿੰਨ ਦਿਨ ਹੀ ਹੋਏ ਨੇ, ਇੱਕ ਗ੍ਰੰਥੀ ਸਿੰਘ ਨੂੰ ਤੁਸੀਂ ਲੈ ਕੇ ਆਏ ਹੋ, ਬੇਸ਼ੱਕ ਉਹਨਾਂ ਦਾ ਧੰਨਵਾਦ ਹੈ, ਚਲੋ ਪਿੰਡ ਵਾਲੇ ਸੰਭਾਲ ਰਹੇ ਸਨ। ਉਹ ਜਿਹੜੀ ਤਨਖਾਹ ਪੰਜ ਹਜ਼ਾਰ ਦਾ ਉਹ ਸੀ, ਕਿਉਂਕਿ ਹੁਣ ਇਸ ਵਕਤ ਆਪਾਂ ਨੂੰ ਸੰਸਾਰ ਸੁਣ ਰਿਹਾ, ਉਹ ਆਪਾਂ ਉਹਨਾਂ ਗ੍ਰੰਥੀ ਸਿੰਘ ਨੂੰ ਛੱਡ ਦਈਏ, ਤਾਂ ਜਿਹੜੀ ਪੰਜ ਹਜ਼ਾਰ ਜਾਂ ਸੱਤ ਹਜ਼ਾਰ ਦਸ ਹਜ਼ਾਰ ਇਹ ਇਸ ਤਰ੍ਹਾਂ ਦੀ ਤਨਖਾਹ ਹੈ, ਉਹਦੇ ਨਾਲ ਜੀਵਨ ਚੱਲ ਸਕਦਾ?
ਇਹ ਬੜੀ ਸਾਡੀ ਤਰਾਸਦੀ ਆ, ਉਹੀ ਗੱਲ ਨਾ, ਸਾਡੀਆਂ ਜੜ੍ਹਾਂ ਨੂੰ ਸਿਉਂਖ ਪੈ ਗਈ।
ਹੂੰ
ਮਸਲਾ ਤਾਂ ਇੱਥੋਂ ਹੀ, ਅਸੀਂ ਜੜ੍ਹਾਂ ਤੋਂ ਟੁੱਟ ਗਏ ਹਾਂ। ਸਾਨੂੰ ਗ੍ਰੰਥੀ ਸਿੰਘ ਦੀ ਤਨਖਾਹ ਪੰਜਾਹ ਹਜ਼ਾਰ ਚਾਹੀਦੀ ਸੀ, ਅਸੀਂ ਉੱਥੇ ਉਹਨੂੰ ਪੰਜ ਹਜ਼ਾਰ ਦੇ ਰਹੇ ਹਾਂ ਜਾਂ ਸੱਤ ਹਜ਼ਾਰ ਜਾਂ ਦਸ ਹਜ਼ਾਰ ਦੇ ਰਹੇ ਹਾਂ।
ਹੂੰ ਜੀ
ਤੇ ਸਾਨੂੰ ਉੱਥੇ ਜਿਹੜਾ ਸਾਡੇ ਘਰੇ ਨੌਕਰ ਰੱਖਿਆ ਹੋਇਆ ਉਹਨੂੰ ਅਸੀਂ ਪੰਦਰਾਂ ਤੋਂ ਵੀਹ ਹਜ਼ਾਰ ਰੁਪਈਆ ਦੇ ਰਹੇ ਹਾਂ, ਕਿਉਂਕਿ ਉਹਨੇ ਸਾਡੀਆਂ ਲੱਤਾਂ ਘੁੱਟਣੀਆਂ, ਉਹਨੇ ਸਾਡੇ ਘਰ ਦੀਆਂ ਸਫਾਈਆਂ ਕਰਨੀਆਂ।
ਹਾਂ ਜੀ ਹਾਂ
ਅਸੀਂ ਚਾਰ ਤਰ੍ਹਾਂ ਦੇ ਕੰਮ ਵਾਲੇ ਰੱਖੇ ਆ, ਉਹਨਾਂ 'ਤੇ ਪੈਸਾ ਜ਼ਿਆਦਾ ਖਰਚਦੇ ਹਾਂ।
ਹਾਂ
ਜਿਹਨੇ ਸਾਨੂੰ ਸਿੱਖਿਆ ਦੇਣੀ, ਜਿਹਨੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ, ਸਾਡੀਆਂ ਨਸਲਾਂ ਨੂੰ ਰਾਹ ਦਿਖਾਉਣਾ, ਸਾਡੇ ਬੱਚਿਆਂ ਨੂੰ ਰਾਹ ਦਿਖਾਉਣਾ, ਉਹਨਾਂ ਦੀ ਤਨਖਾਹ ਬਾਰੇ ਅਸੀਂ ਸੋਚਦੇ ਵੀ ਨਹੀਂ।
ਹੂੰ ਜੀ
ਤਾਂ ਹੀ ਗ੍ਰੰਥੀ ਸਿੰਘਾਂ ਦੇ ਆਪਾਂ ਕਿੰਨੀ ਵਾਰ ਵੀਡੀਓ ਦੇਖਦੇ ਹਾਂ, ਪੋਸਟਾਂ ਪੈਂਦੀਆਂ ਵੀ ਬੱਚਾ ਬਿਮਾਰ ਆ, ਕਿਸੇ ਦੀ ਵਾਈਫ ਬਿਮਾਰ ਆ, ਇਲਾਜ ਲਈ ਉਹ ਹੈਲਪ ਮੰਗ ਰਹੇ ਆ।
ਜੀ ਜੀ
ਤੇ ਸਾਡੇ ਗੁਰੂ ਦੇ ਘਰ ਦਾ ਵਜ਼ੀਰ ਦਾ ਅਹੁਦਾ ਹੋਵੇ ਤੇ ਗੁਰੂ ਦੇ ਘਰ ਦੇ ਵਜ਼ੀਰ ਦੀ ਤਨਖਾਹ ਦਸ ਹਜ਼ਾਰ ਹੋਵੇ ਤੇ ਉਹ ਵੀ ਕਮੇਟੀ ਰੋ ਪਿੱਟ ਕੇ ਦੇਵੇ, ਲੜ ਭਿੜ ਕੇ ਦੇਵੇ, ਤੇ ਫਿਰ ਬੜੀ ਦੁੱਖ ਦੀ ਗੱਲ ਆ, ਤਰਾਸਦੀ ਹੈ ਸਾਡੇ ਸਮਾਜ ਦੀ।
ਜੀ ਜੀ ਜੀ
ਬਾਕੀ ਉਹ ਬਾਪੂ ਜੀ ਦਾ ਵੀ ਠੀਕ ਆ, ਨਗਰ ਨੇ ਉਹਨਾਂ ਦੀ ਸੇਵਾ ਕੀਤੀ, ਸੰਭਾਲ ਕੀਤੀ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਪਰ ਉਹਨਾਂ ਨੂੰ ਚਾਹੀਦਾ ਕੀ ਸੀ?
ਹਾਂ
ਹੁਣ ਦੇਖੋ, ਪਿੰਡ ਦੇ ਵਿੱਚ ਸਾਬਕਾ ਸਰਪੰਚ, ਮੌਜੂਦਾ ਸਰਪੰਚ, ਨੰਬਰਦਾਰ, ਪੰਚਾਇਤ, ਗੁਰਦੁਆਰਾ ਕਮੇਟੀ ਪੂਰੀ, ਫਿਰ ਹੋਰ ਵੀ ਧਾਰਮਿਕ ਸਥਾਨ ਹੋਣਗੇ, ਹਨਾ।
ਜੀ ਜੀ
ਮਤਲਬ ਕਈ ਵਾਰੀ ਜਾਈਦਾ, ਐਡਾ ਵੱਡਾ ਪਿੰਡ ਹੁੰਦਾ ਤੇ ਪਿੰਡ ਦੇ ਵਿੱਚੋਂ ਅਸੀਂ ਜਦੋਂ ਬੰਦਾ ਲੈ ਕੇ ਆਈਦਾ, ਸਾਰਾ ਪਿੰਡ ਉੱਥੇ ਸਮਰੱਥ ਹੋਇਆ ਖੜਾ ਹੁੰਦਾ ਵੀ ਭਾਈ ਸਾਤੋਂ ਸੇਵਾ ਨਹੀਂ ਹੁੰਦੀ ਹੁਣ ਇਹਦੀ।
ਜੀ ਜੀ
ਮਤਲਬ ਫਿਰ ਕੀ ਕਹੀਏ ਵੀ ਇੱਕ ਪਿੰਡ ਆਪਦੇ ਉਸ ਬੰਦੇ ਦੀ ਸੇਵਾ ਨਹੀਂ ਕਰ ਸਕਦਾ ਜਿਹਨੇ ਚੌਵੀ ਪੱਚੀ ਸਾਲ ਉਸ ਘਰ ਦੇ ਵਿੱਚ, ਗੁਰੂ ਘਰ ਦੇ ਵਿੱਚ ਵਜ਼ੀਰੀ ਕੀਤੀ ਹੋਵੇ।
ਹਾਂ ਜੀ ਜੀ
ਉੱਥੇ ਕਿੰਨੇ ਬੰਦਿਆਂ ਨੂੰ ਸੰਥਿਆ ਦਿੱਤੀ। ਉੱਥੇ ਆਪ ਦੱਸਦੇ ਸੀ ਬੰਦਾ ਜਿਹੜਾ ਵੀ ਡਾਕਟਰ ਸੀ ਨਾ, ਬਾਪੂ ਦੇ ਲਾਈ ਜਾਂਦਾ ਸੀ ਗਲੂਕੋਜ਼, ਉਹ ਤੋਂ ਉਹਨੇ ਵੀ ਸੰਥਿਆ ਇਸ ਬਾਪੂ ਤੋਂ ਲਈ ਹੋਈ ਸੀ।
ਜੀ ਜੀ ਜੀ
ਤੇ ਉਹ ਕਹਿੰਦਾ ਵੀ ਇਹਦੇ ਬਣਾਏ ਹੋਏ ਗ੍ਰੰਥੀ ਸਿੰਘ ਅਮਰੀਕਾ ਕੈਨੇਡਾ 'ਚ ਬੈਠੇ ਆ।
ਜੀ। ਤੇ ਸੇਵਾ ਦੇ ਨਾਲ ਨਾਲ ਜਿਹੜੇ ਕੁਛ ਆਲੋਚਕਾਂ ਦੀਆਂ ਗੱਲਾਂ ਵੀ ਬਰਦਾਸ਼ਤ ਕਰਨੇ ਪੈਂਦੇ ਨੇ ਗ੍ਰੰਥੀ ਸਿੰਘਾਂ ਨੂੰ ਪਿੰਡ ਦੇ ਵਿੱਚ, ਕਹਿ ਲਈਏ ਚੌਧਰੀਆਂ ਦੀਆਂ।
ਤੇ ਪਰ ਅੱਜ ਬਹੁਤ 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 ਹਾਂ ਬਹੁਤ ਜੀ, ਉਹਨਾਂ ਨੂੰ ਵਿਚਾਰਿਆਂ ਨੂੰ ਧੌਂਸ ਦੇਣੀ ਪੈ ਇੰਨੀ ਦਿੱਤੀ ਜਾਂਦੀ ਆ, ਮੰਨ ਲਓ ਉਹਨਾਂ ਨੂੰ ਨੌਕਰ ਸਮਝਿਆ ਜਾਂਦਾ।
ਹਾਂ
ਗੱਲ ਹੋਈ ਕਿੱਥੇ, ਅਸੀਂ ਗੱਲ ਅਹੁਦਾ ਵਜ਼ੀਰ ਦਾ ਦਿੰਦੇ ਆ ਤੇ ਉਹਦੀ ਜਿਹੜੀ ਅਸੀਂ ਉਹਨੂੰ ਦਿੰਦੇ ਆ ਇੱਜ਼ਤ, ਉਹ ਅਸੀਂ ਚਪੜਾਸੀ ਵਾਲੀ ਉਹਨੂੰ ਅਸੀਂ ਮੰਨ ਲਓ ਚੌਕੀਦਾਰ ਵਾਲੀ ਵੀ ਨਹੀਂ ਦੇ ਰਹੇ।
ਹਾਂ ਹਾਂ ਜੀ।
ਇਹ ਸਾਨੂੰ ਬਦਲਣਾ ਪੈਣਾ ਜੀ, ਸੋਚਣਾ ਪੈਣਾ ਉਹਨਾਂ ਨੂੰ।
ਤੇ ਇੱਕ ਵਾਰੀ ਚੱਲਦੇ ਚੱਲਦੇ ਜਿਹੜੀ ਜੇਲ੍ਹ ਵਾਲਾ ਸਬੱਬ ਉਹ ਕੀ ਬਣਿਆ ਸੀ ਜੀ?
ਪਰ ਜੀ ਜ਼ਿੰਦਗੀ ਦੇ ਵਿੱਚ ਪੁੱਠੇ ਸਿੱਧੇ ਰਾਹਾਂ ਦੇ ਵਿੱਚ ਅਸੀਂ ਪਏ ਹੋਏ ਸੀ, ਰੌਲੇ ਝਗੜੇ ਚੱਲਦੇ ਰਹਿੰਦੇ, ਸਾਡਾ ਵੀ ਆਪਸ ਵਿੱਚ ਕੋਈ ਰੌਲਾ ਸੀਗਾ।
ਜੀ।
ਦੋ ਪਹਿਲਾਂ ਦੋਸਤ ਮਿੱਤਰ ਸੀ, ਫਿਰ ਫਰਕ ਪੈ ਗਿਆ ਤੇ ਲੜਾਈ ਹੋ ਗਈ, ਸਾਨੂੰ ਜੇਲ੍ਹ ਜਾਣਾ ਪੈ ਗਿਆ ਤੇ ਢਾਈ ਤਿੰਨ ਮਹੀਨੇ ਜੇਲ੍ਹ 'ਚ ਰਹੇ ਉੱਥੇ ਨਾਭੇ ਜੇਲ੍ਹ ਦੇ ਵਿੱਚ।
ਜੀ। ਜੀ। ਹਾਂ ਜੀ। ਅੱਛਾ ਜੀ।
ਉੱਥੇ ਜਾ ਕੇ ਸ਼ਾਇਦ ਕਹਿ ਦਈਏ ਵੀ ਅੰਤਮ ਆਪਣਾ ਅੰਦਰਲਾ ਜਿਹੜਾ ਆਤਮ ਚਿੰਤਨ ਕੀਤਾ ਜਾਂ ਕੋਈ ਸੱਚੇ ਪਾਤਸ਼ਾਹ ਨੇ ਸੇਧ ਦਿਖਾਈ, ਤਾਂ ਚੌਦਾਂ 'ਚ ਬਾਹਰ ਆ ਕੇ ਉਸ ਤੋਂ ਬਾਅਦ ਸੋਲਾਂ 'ਚ ਮਹਾਰਾਜ ਨੇ ਸੇਵਾ ਤੇ ਲਾਤਾ ਇਸ ਪਾਸੇ ਨੂੰ।
ਹੂੰ ਜੀ। ਹੂੰ ਮਤਲਬ ਅਸੀਂ ਕਹਿ ਸਕਦੇ ਵੀ ਸਾਡਾ ਰੱਬ ਦਾ ਬੰਦਾ ਸਾਡੇ ਨਾਭੇ ਦੀ ਜੇਲ੍ਹ ਦੇ ਵਿੱਚ ਹੋ ਕੇ ਗਏ ਨੇ ਹੈ।
ਬਿਲਕੁਲ ਜੀ, ਬਿਲਕੁਲ
ਤੇ ਭਾਜੀ ਇੱਕ ਹੋਰ ਥੋੜ੍ਹਾ ਜਿਹਾ ਚੱਲਦੇ ਚੱਲਦੇ, ਜਿਵੇਂ ਅੱਜ ਇੱਥੋਂ ਭੈਣ ਆਈ ਸੀ ਕੈਨੇਡਾ ਤੋਂ, ਆਏ ਉਰੇ ਉਰੇ, ਇਹਨਾਂ ਨੇ ਨਾ ਸ਼ਾਇਦ ਪੱਤਰਕਾਰ ਨੂੰ ਵੀ ਨਹੀਂ ਇਸ ਤਰ੍ਹਾਂ ਦੇ ਸਵਾਲ ਕਰਨ ਆਉਂਦੇ, ਜਿਵੇਂ ਦੀ ਇਹਨਾਂ ਨੇ ਇੱਕ ਗੱਲ ਕਹੀ ਸੀ ਕਿ ਤੁਸੀਂ ਕਿਵੇਂ ਕਿਸੇ ਦੇ ਮਨ ਨੂੰ ਟਟੋਲ ਲੈਂਦੇ ਹੋ।
ਜੀ, ਜੀ ਬਿਲਕੁਲ ਜੀ, ਬਿਲਕੁਲ।
ਇੱਧਰ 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 ਹਾਂਜੀ।
ਇਹ ਨਾ ਜੀ, ਇਹ ਭੈਣਾਂ ਸਾਡੀਆਂ
ਇਹ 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 ਚਮਤਕਾਰ ਹੈ ਪਰਮਾਤਮਾ ਦੀ, ਇੱਥੇ ਉਹ ਚਮਤਕਾਰ ਹੁੰਦੇ ਨੇ ਜਾਂ ਕਹਿ ਲਈਏ ਤੁਹਾਨੂੰ ਤਜਰਬਾ ਇੰਨਾ ਹੋ ਗਿਆ, ਦੋਨਾਂ ਚੋਂ ਇੱਕ ਸਵਾਲ।
ਨਹੀਂ ਜੀ, ਦੇਖੋ ਚਮਤਕਾਰ ਤਾਂ ਨਹੀਂ ਅਸੀਂ ਕਹਿ ਸਕਦੇ, ਸਾਡੇ 'ਚ ਇੰਨੀ ਔਕਾਤ ਨਹੀਂ ਵੀ ਅਸੀਂ ਕੋਈ ਚਮਤਕਾਰ ਦਿਖਾਈਏ, ਅਸੀਂ ਆਮ ਬੰਦੇ ਆ।
ਨਹੀਂ, ਇਹ ਇਹ ਜਗ੍ਹਾ ਤੇ ਜਿੱਥੇ ਰੱਬ ਰੂਹਾਂ ਰਹਿੰਦੀਆਂ ਨੇ।
ਹਾਂ, ਪਰ ਇੱਥੇ ਨਾ ਇੱਕ ਗੱਲ ਜ਼ਰੂਰ ਹੈਗੀ ਆ, ਤੇ ਗੁੰਗੇ ਵੀ ਮਹਾਰਾਜ ਨੇ ਇੱਥੇ ਬੋਲਣ ਲਾਤੇ ਆ ਕੇ।
ਹੂੰ ਹਾਂ
ਇੱਥੇ ਅਸੀਂ ਬੰਦੇ ਸਾਡੇ ਕੋਲ ਲੈ ਕੇ ਆਉਂਦੇ ਚੱਕ ਕੇ, ਉਹਨਾਂ ਕੋਲ ਤਿੰਨ ਦਿਨਾਂ ਤੋਂ ਬੰਦਾ ਰੱਖਿਆ ਹੁੰਦਾ, ਉਹਦਾ ਨਾਮ ਪੁੱਛ ਪੁੱਛ ਹੰਭ ਜਾਂਦਾ। ਇੱਥੇ ਆ ਕੇ ਜਦੋਂ ਅਸੀਂ ਪੁੱਛੀਦਾ ਤੇ ਉਹ ਬੋਲ ਕੇ ਆਪਦਾ ਸਾਰਾ ਕੁਝ ਦੱਸ ਦਿੰਦਾ।
ਹਾਂ
ਇਹ ਗੁਰੂ ਦੀ ਕਿਰਪਾ ਹੀ ਹੈ ਸੱਚੇ ਪਾਤਸ਼ਾਹ ਦੀ। ਉਸ ਟਾਈਮ ਜਦੋਂ ਉਹਨਾਂ ਨਾਲ ਗੱਲ ਕਰ ਰਹੇ ਹੁੰਦੇ ਹਾਂ ਅਸੀਂ ਜਾਂ ਉਹਨਾਂ ਨਾਲ ਉਸ ਟਾਈਮ ਸੰਵਾਦ ਹੋ ਰਿਹਾ ਹੁੰਦਾ, ਤੇ ਉਹ ਪਤਾ ਨਹੀਂ ਰੱਬ ਕਿਹੜਾ ਭਾਣਾ ਵਰਤਾਉਂਦਾ, ਕਿਹੜੀ ਉੱਥੇ ਵਰਤਾਰਾ ਵਰਤਾਉਂਦੇ ਨੇ, ਤੇ ਉਹ ਲੋਕ ਖੁਦ ਬਖੁਦ ਆਪਣੇ ਅੰਦਰਲੀਆਂ ਸਾਰੀਆਂ ਗੱਲਾਂ ਬਾਹਰ ਲੈ ਆਉਂਦੇ ਨੇ।
ਜੀ।
ਉਹ ਚੀਜ਼ਾਂ।
ਹਾਂਜੀ, ਕਈ ਵਾਰੀ ਦੇਖਦੇ ਆ ਕਿ ਪੁਲਿਸ ਵਾਲੇ ਵੀ ਕਈ ਵਾਰੀ ਪੁੱਛਦੇ ਆ, ਉਹ ਨਾਮ ਨਹੀਂ ਦੱਸਦੇ, ਪਰ ਤੁਸੀਂ ਇੱਕ ਘੰਟੇ ਦੇ ਵਿੱਚ ਹੀ ਪੂਰਾ ਸ਼ੁਰੂ ਤੋਂ ਕਰਕੇ ਪੂਰਾ ਸਮੇਟ ਕੇ, ਮੋਸਟ ਤੁਹਾਡੀ ਵੀਡੀਓਜ਼ ਚ ਤੁਸੀਂ ਇੱਕ ਘੰਟੇ 'ਚ ਸਾਰੀ ਕਾਰਵਾਈ ਕਰਕੇ ਕਿਸੇ ਨੂੰ ਘਰੋਂ ਵੀ ਲਿਆਉਣਾ ਜਾਂ ਕੁਛ ਹੈ ਤੇ ਮਨਾ ਮਨੂ ਕੇ ਤੁਸੀਂ ਇੱਕ ਘੰਟੇ ਵਿੱਚ, ਹੁਣ ਤੁਹਾਡਾ ਨਾ ਜਿਵੇਂ ਪਰਮਾਤਮਾ ਦੀ ਮਿਹਰ ਹੈ ਕਿ ਐਡਾ
ਤੇ ਇਹ ਭੈਣ ਜੀ ਹਾਂ ਹਾਂ ਹਾਂ।
ਧੰਨਵਾਦ ਭੈਣੇ, ਤੁਹਾਡੀਆਂ ਇਹ ਦੁਆਵਾਂ ਸਾਰਿਆਂ ਦੀਆਂ।
ਔਖਾ ਕੰਮ ਤੁਸੀਂ ਐਵੇਂ ਨਿਬੇੜ ਦਿੰਦੇ।
ਦੇਖੋ ਉਸ ਟਾਈਮ ਜਦੋਂ ਆਪਾਂ ਵੀਡੀਓ ਲਾਈਵ ਕਰ ਰਹੇ ਹੁੰਦੇ ਆ, ਕਿੰਨੇ ਲੋਕ ਉਹਨੂੰ ਦੇਖ ਰਹੇ ਹੁੰਦੇ ਆ, ਕਿੰਨੀਆਂ ਅਸੀਸਾਂ ਆ ਰਹੀਆਂ ਹੁੰਦੀਆਂ ਦੁਆਵਾਂ। ਉਹ ਪੋਜ਼ੀਟਿਵ ਚੀਜ਼ਾਂ ਜਿਹੜੀਆਂ ਨਾ, ਉਹ ਨੈਗੇਟਿਵ ਨੂੰ ਵੀ ਪੋਜ਼ੀਟਿਵ ਕਰ ਦਿੰਦੀਆਂ ਜੀ। ਬਾਕੀ ਜਿਵੇਂ ਹੁਣ ਤੁਸੀਂ ਇੰਨੇ ਪੋਜ਼ੀਟਿਵ ਹੋ, ਕਿੰਨਾ ਅੱਜ ਸਾਨੂੰ ਆ ਕੇ ਤੁਸੀਂ ਹੌਸਲਾ ਦਿੱਤਾ, ਇਸ ਤਰ੍ਹਾਂ ਬਹੁਤ ਸਾਰੀਆਂ ਭੈਣਾਂ, ਬਹੁਤ ਸਾਰੀਆਂ ਮਾਵਾਂ, ਵੀਰ, ਬਜ਼ੁਰਗ ਸਾਨੂੰ ਹੌਸਲਾ ਦਿੰਦੇ ਨੇ।
ਇੱਕ ਭੈਣ ਜੀ, ਜਦੋਂ ਤੁਸੀਂ ਇੱਥੇ ਖੜੇ ਸੀ ਨਾ, ਉਦੋਂ ਪਹਿਲਾਂ ਭਾਜੀ ਹਰਨ ਉੱਥੇ ਇੱਕ ਭੈਣ ਸੀ, ਉਹ ਜਿਹੜੀ ਕਹਿ ਰਹੀ ਸੀ ਵੀ ਮੈਂ ਸਹੁਰੇ ਨਹੀਂ ਜਾਣਾ ਹੈਗਾ, ਤਾਂ ਉਹ ਕੀ ਕਹਿਣਾ ਚਾਹੋਗੇ ਜੀ, ਕਿਉਂਕਿ ਇੱਕ ਕੁੜੀ ਸੀ
ਚੱਲਦੇ ਚੱਲ ਹਾਂ,
ਹਾਂਜੀ, ਕਿਉਂਕਿ ਕਈ ਵਾਰੀ ਘਰਾਂ ਦੇ ਵਿੱਚ ਲੋਕਾਂ ਨੂੰ ਲਾਈਕ ਜਿਹੜਾ ਵੀ ਤਸ਼ੱਦਦ ਸਹਿਣਾ ਪੈਂਦਾ ਹੈਗਾ, ਇੱਥੇ ਆ ਕੇ ਲੋਕਾਂ ਨੂੰ ਸੇਫ ਸਪੇਸ ਮਿਲਦੀ ਹੈਗੀ ਹੈ ਰਹਿਣ ਦੇ ਲਈ।
ਇੱਥੇ? ਠੀਕ ਜੀ ਜੀ
ਲੋਕਾਂ ਨੂੰ ਲੱਗਦਾ ਕਿ ਇੱਕ ਪਿਓ ਦਾ, ਭਰਾ ਦਾ ਜਾਂ ਇੱਕ ਲਾਈਕ ਘਰ ਵਰਗਾ ਜਾਂ ਇੱਕ ਹੌਸਲਾ ਜਾਂ ਸੇਫ ਸਪੇਸ ਹੈ ਜਿੱਥੇ ਉਹ ਆਪਣੇ ਆਪ ਨੂੰ ਰਹਿ ਸਕਦੇ ਹੈਗੇ ਆ ਜਾਂ ਆਪਣੇ ਆਪ ਲਈ ਉਹਨਾਂ ਨੂੰ ਚੰਗਾ ਲੱਗਦਾ ਹੈਗਾ ਰਹਿਣਾ।
ਹਾਂ ਜੀ ਜੀ। ਇੱਕ ਭੈਣ ਜੀ ਹੋਰ ਹੈ, ਇਹਨਾਂ ਦੀ ਇੱਕ ਜ਼ਿੰਮੇਵਾਰੀ ਹੁਣ ਬਦਲ ਸ਼ਾਇਦ ਵਧ ਉਧਰ ਨੂੰ ਤੁਰ ਪਈ ਹੈ, ਸ਼ੁਰੂਆਤ ਹੋ ਜਾਣੀ ਹੈ।
ਹਾਂਜੀ
ਜਿਹੜੀਆਂ ਨਿੱਕੀਆਂ ਨਿੱਕੀਆਂ ਧੀਆਂ ਹਨ, ਕਿਸੇ ਨੂੰ ਏਡੀ ਏਡੀ ਨੂੰ ਲੈ ਕੇ ਆਏ ਹੋਏ ਨੇ, ਉਹ ਜਵਾਨ ਹੁੰਦੇ ਜਾਂਦੇ ਨੇ, ਹੁਣ ਉਹਨਾਂ ਦੇ ਵੀ ਘਰ ਵੇਖਣੇ ਨੇ, ਮਾਮਾ ਵੀ ਹੋਏਗਾ, ਪਤਾ ਨਹੀਂ ਇਹ ਸਹੁਰਾ ਹੋਣਗੇ, ਪਤਾ ਨਹੀਂ ਇਹ ਭਰਾ ਹੋਣਗੇ, ਪਸੰਦ ਪਤਾ ਨਹੀਂ ਕਿਵੇਂ ਕਿਵੇਂ ਕਰੋਗੇ ਫਿਰ ਜੀ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਬਹੁਤ ਸਾਰੇ ਰੋਲ ਨਿਭਾ ਰਹੇ ਹੈਗੇ ਆ। ਹਾਂਜੀ।
ਇਹ ਮਹਾਰਾਜ ਨੇ ਆਪੇ ਕਰਾ ਲੈਣਾ ਜੀ। ਜਿੱਥੇ ਜੇ ਧੀਆਂ ਦੇ ਬਾਪ ਬਣਾਇਆ ਤੇ ਧੀਆਂ ਦੀ ਜ਼ਿੰਮੇਵਾਰੀ ਵੀ ਮਹਾਰਾਜ ਪੂਰੀ ਕਰਾਉਣਗੇ।
ਜੀ
ਸਾਡੀਆਂ ਧੀਆਂ ਹੁਣ ਬਰਾਬਰ ਦੀਆਂ ਹੋਈ ਜਾਂਦੀਆਂ ਵਾ, ਤੇ ਗੁਰੂ ਦੀ ਬੜੀ ਕਿਰਪਾ, ਸੱਚੇ ਪਾਤਸ਼ਾਹ ਬੜੀਆਂ
ਹਾਂ
ਵੀਰ ਜੀ ਜਿਹੜੇ ਹਾਂਜੀ, ਜਿਵੇਂ ਅਸ- ਅਸੀਂ ਹੈਗੇ ਆ, ਅਸੀਂ ਬਿਲਕੁਲ ਜਿਹੜੀ ਕੋਈ ਮਾਇਆ ਦੇ ਨਾਲ ਸੇਵਾ ਕਰਦਾ ਨਾ, ਉਹ ਸਭ ਤੋਂ ਨੀਵੇਂ ਲੈਵਲ ਦੀ ਸੇਵਾ ਹੈ।
ਲਾਇਕ ਵੀ ਨੇ ਪੜ੍ਹਾਈ 'ਚ। ਵਾਹਿਗੁਰੂ,
ਜਿਹੜੇ ਕੋਈ ਹੱਥਾਂ ਨਾਲ ਸੇਵਾ ਕਰਦੇ ਆ, ਦਿਲ ਨਾਲ ਸੇਵਾ ਕਰਦੇ ਆ, ਉਹਦਾ ਮਾਇਆ ਦੀ ਸੇਵਾ ਦੇ ਵਾਲਾ ਮੁਕਾਬਲਾ ਨਹੀਂ ਕਰ ਸਕਦੇ ਹੈਗੇ। ਪਰ ਸਭ ਤੋਂ ਅਸੀਂ ਤਾਂ ਬਸ ਥੋੜੀ ਦੇਰ ਲਈ ਹੁੰਦੇ ਆ, ਤਾਂ ਮਾੜਾ ਮੋਟਾ ਤਿਲ ਫੁੱਲ ਜੋ ਵੀ ਮਾਇਆ ਦੀ ਕੋਈ ਅਸੀਂ ਸੇਵਾ ਕਰਦੇ ਆ, ਸਭ ਤੋਂ ਨੀਵੇਂ ਲੈਵਲ ਦੀ ਸੇਵਾ ਹੈ।
ਜੀ।
ਤੁਹਾਨੂੰ ਪਰਮਾਤਮਾ ਨੇ ਬਹੁਤ ਵੱਡੀ ਜਿਹੜੀ ਆਪਣੇ ਤੁਸੀਂ ਹੱਥੀਂ ਆਪਣੇ ਮਨ ਨਾਲ ਸੇਵਾ ਕਰਦੇ ਹੈਗੇ, ਉਹ ਸਭ ਤੋਂ ਵੱਡੀ ਸੇਵਾ ਤੁਹਾਡੀ।
ਧੰਨਵਾਦ, ਧੰਨਵਾਦ ਭੈਣੇ, ਧੰਨਵਾਦ, ਸ਼ੁਕਰੀਆ ਬਾਈ, ਸ਼ੁਕਰੀਆ।
ਇੱਕ ਭਾਜੀ, ਜਿੱਥੇ ਨਾ ਅ, ਬੱਚੀਆਂ ਰਹਿ ਰਹੀਆਂ ਨੇ, ਜਿੱਥੇ ਸੁ- ਅ, ਅੰਦਰ ਕਲਾਸਾਂ ਲੱਗਦੀਆਂ ਨੇ, ਪੜ੍ਹਦੇ ਨੇ ਬੱਚੇ, ਸੌਂਦੀਆਂ ਵੀ ਨੇ, ਉੱਥੇ ਨਾ ਪੰਜਾਬੀ ਵਰਣਮਾਲਾ ਦੇ ਬੜੀ ਖੂਬਸੂਰਤ ਸਾਡਾ ਜਿਹੜਾ ਮਤਲਬ ਕਹਿ ਲਈਏ ਤੁਸੀਂ ਕੁੱਜੇ 'ਚ ਸਮੁੰਦਰ ਸਮਾਇਆ ਹੋਇਆ ਉੱਥੇ।
ਹਾਂਜੀ, ਵਾਹਿਗੁਰੂ
ਉਹਨਾਂ ਦੇ ਭਾਈ, ਚਾਹੇ ਭਾਈ ਵੀਰ ਸਿੰਘ ਨੇ, ਚਾਹੇ ਭਾਈ ਕਨ੍ਹਈਆ ਜੀ ਨੇ, ਚਾਹੇ ਮਦਰ ਟਰੇਸਾ ਨੇ, ਮਤਲਬ ਉਹਨਾਂ ਸਾਰਿਆਂ ਦਾ ਜ਼ਿਕਰ ਇੱਕ ਕਮਰੇ ਜਿਹੇ ਦੇ ਵਿੱਚ।
ਜੀ ਜੀ।
ਇਹ ਆਈਡੀਆ ਤੁਹਾਡਾ ਸੀ ਜਾਂ ਇਹਦੇ ਪਿੱਛੇ ਕੋਈ ਹੋਰ ਹੈ?
ਇਹ ਸਾਡੀ ਟੀਮ ਦਾ ਸੀਗਾ ਜੀ ਆਈਡੀਆ, ਬਾਕੀ ਸਾਡੀਆਂ ਧੀਆਂ ਦਾ।
ਹੂੰ
ਬਾਕੀ ਜਦੋਂ ਆਪਾਂ ਜਿਹੜੇ ਰਾਹ ਤੁਰਦੇ ਆ ਜੀ, ਮਹਾਰਾਜ ਆਪਣੇ ਆਪ ਹੀ ਰਾਹ ਦਿਖਾਉਂਦੇ ਆ ਫਿਰ।
ਜੀ।
ਤੇ ਸਾਨੂੰ ਇਸੇ ਤਰ੍ਹਾਂ ਹੀ ਅਕਲ ਸੁੱਚੀ ਮਹਾਰਾਜ ਨੇ ਸਮੱਤ ਬਖਸ਼ੀ ਆ।
ਜੀ।
ਧੀਆਂ ਦੇ ਕਮਰੇ ਤੁਸੀਂ ਵੀ ਅੱਜ ਜਾ ਕੇ ਆਇਓ, ਦੇਖ ਕੇ ਆਇਓ ਵੀ ਅਸੀਂ ਕੋਸ਼ਿਸ਼ ਕੀਤੀ ਆ ਵੀ ਉਹ ਬੱਚੀਆਂ ਆਪਣੇ ਆਲੇ ਦੁਆਲੇ ਔਰੇ ਨੂੰ ਵੀ ਇਸ ਤਰ੍ਹਾਂ ਮਹਿਸੂਸ ਕਰਨ, ਉਹਨਾਂ 'ਚ ਪੋਜ਼ਿਟਿਵਿਟੀ ਆਵੇ ਜੀ।
ਜੀ ਜੀ। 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 ਸੋ ਭਾਜੀ ਹੋਰਾਂ ਦਾ ਬਹੁਤ ਧੰਨਵਾਦ। ਤੇ ਭਾਜੀ ਹੋਰਾਂ ਨੇ, ਕਿਉਂਕਿ ਇਹਨਾਂ ਦੇ ਅ, ਬੇਟਾ ਜਿਹੜਾ ਉਹ ਢਿੱਲੇ ਨੇ ਥੋੜ੍ਹੇ ਜਿਹੇ, ਉਹਨਾਂ ਦੀ ਸਿਹਤ ਨਹੀਂ ਠੀਕ, ਇਹਨਾਂ ਨੇ ਹਸਪੀਟਲ ਜਾਣਾ, ਨਹੀਂ ਤੇ ਗੱਲਾਂ ਤੁਹਾਡੇ ਨਾਲ ਹੋਰ ਵੀ ਬਹੁਤ ਕਰਨੀਆਂ ਸਨ।
ਸ਼ੁਕਰੀਆ ਬਾਈ,
ਬਹੁਤ ਬਹੁਤ ਧੰਨਵਾਦ ਭਾਜੀ।
ਕੋਈ ਨਾ ਜੀ, ਫੇਰ ਸਹੀ। Thank you ਵੀਰੇ, thank you, ਸ਼ੁਕਰੀਆ।